ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਅੰਮ੍ਰਿਤਸਰ ਲੁੱਟ ਮਾਮਲੇ ਦੇ ਵਿੱਚ ਨਵਾਂ ਮੋੜ, ਜ਼ਖਮੀ ਵਿਅਕਤੀ ਨੇ ਕੀਤੇ ਖੁਲਾਸੇ, ਕਿਹਾ ਲੁੱਟ ਦੀ ਨੀਅਤ ਦੇ ਨਾਲ ਨਹੀਂ ਬਲਕਿ ਕਤਲ ਕਰਨ ਦੀ ਕੋਸ਼ਿਸ਼ ਦੇ ਵਿੱਚ ਕੀਤਾ ਗਿਆ ਸੀ ਹਮਲਾ। ਰੱਖੜੀ ਤੋਂ ਪਹਿਲਾਂ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਹੋਈ ਮੌਤ, ਕਰਦਾ ਸੀ ਨਸ਼ਾ, ਭੁੱਬਾਂ ਮਾਰ-ਮਾਰ ਰੋਈਆਂ ਭੈਣਾਂ। ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਏ ਘਿਨਾਉਣੇ ਕਾਰੇ ਤੋਂ ਬਾਅਦ ਇਨਸਾਫ ਦੀ ਮੰਗ, ਲੋਕਾਂ ਨੇ ਹੱਥਾਂ ਦੇ ਵਿੱਚ ਬੈਨਰ ਫੜ ਕੇ ਪੱਛਮੀ ਬੰਗਾਲ ਸਰਕਾਰ ਤੋਂ ਮੰਗਿਆ ਇਨਸਾਫ। ਟਾਂਡਾ ਰੋਡ ਤੇ ਜੰਮ ਕੇ ਚੱਲੀਆਂ ਤਲਵਾਰਾਂ, ਕੂੜਾ ਸੁੱਟਣ ਨੂੰ ਲੈ ਕੇ ਹੋਇਆ ਸੀ ਵਿਵਾਦ। ਜਲੰਧਰ ਪੁਲਿਸ ਕਮਿਸ਼ਨਰੇਟ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦਰਅਸਲ ਦੋ ਤਸਕਰਾਂ ਨੂੰ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਤੇ ਅਫੀਮ ਦੇ ਸਣੇ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ACP Nirmal Singh, ਜਿਨ੍ਹਾਂ ਦਾ ਕਹਿਣਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਟੀ ਪੁਆਇੰਟ ਤੇ ਨਾਕਾਬੰਦੀ ਕੀਤੀ ਸੀ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜੰਡਿਆਲਾ ਜਲੰਧਰ ਦੇ ਨੇੜੇ ਚੈਕਿੰਗ ਕੀਤੀ ਜਾ ਰਹੀ ਸੀ। ਉਸੇ ਦਰਮਿਆਨ ਜੰਡਿਆਲਾ ਵਾਲੇ ਪਾਸਿਓਂ ਇੱਕ ਵਿਅਕਤੀ ਜੋ ਕਿ ਮੋਢੇ ਤੇ ਬੈਗ ਟੰਗ ਕੇ ਆਂਦਾ ਹੋਇਆ ਨਜ਼ਰ ਆਇਆ ਤੇ ਉਹਨਾਂ ਇਹ ਦੱਸਿਆ ਕਿ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਜਦ ਉਸ ਨੂੰ ਰੋਕਿਆ ਹੈ ਤਾਂ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 1.25 ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਜਿਹੜੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਤੁਰੰਤ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੀ ਪਛਾਣ ਮਨਜੀਤ ਸਿੰਘ ਉਰਫ ਮਨੀ ਪੁੱਤਰ ਬਲਵੀਰ ਸਿੰਘ ਨਿਵਾਸੀ ਪਿੰਡ ਉਮਰੇਵਾਲ ਨਜ਼ਦੀਕ ਮਾਤਾ ਮੰਦਿਰ ਥਾਣਾ ਮਹਿਤਪੁਰ ਜਲੰਧਰ ਦੇ ਰੂਪ ਦੇ ਵਿੱਚ ਹੋਈ ਹੈ। ACP Nirmal Singh ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਦੇ ਦੌਰਾਨ ਪਤਾ ਚੱਲਿਆ ਕਿ ਮਨਜੀਤ ਸਿੰਘ ਦਾ ਇੱਕ ਸਾਥੀ ਵੀ ਹੈ ਜੋ ਕਿ ਇਸ ਡਰੱਗ ਰੈਕੇਟ ਦੇ ਵਿੱਚ ਸ਼ਾਮਲ ਸੀ, ਜੋ ਹੈਰੋਇਨ, ਪੋਸਤ ਤੇ ਅਫੀਮ ਦੀ ਪੂਰਤੀ ਇਸ ਨੂੰ ਕਰਵਾਉਂਦਾ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਖਿਲਾਫ ਵੀ ਕਈ ਮਾਮਲੇ ਦਰਜ ਨੇ ਤੇ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਰਹਿ ਰਿਹਾ ਤੇ ਬਾਰ-ਬਾਰ ਆਪਣੀ ਜਗ੍ਹਾ ਵੀ ਬਦਲ ਰਿਹਾ। ਇਸ ਬਾਬਤ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਗਿਆ ਕਿ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆ ਇੱਕ ਹੋਰ ਦੋਸ਼ੀ ਜਿਹੜਾ ਹੈ ਜੁਗਰਾਜ ਸਿੰਘ, ਜਿਸ ਨੂੰ ਕਿ ਭਾਗਸੂ ਨਾਗ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਕੋਲੋਂ 5.58 ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ। ਦੋਵਾਂ ਤੇ ਮਾਮਲੇ ਦਰਜ ਹੋ ਚੁੱਕੇ ਨੇ ਤੇ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਦੇ ਸੰਬੰਧ ਦੇ ਵਿੱਚ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਮੁਹਿੰਮ ਜਲੰਧਰ ਪੁਲਿਸ ਵੱਲੋਂ ਚਲਾਈ ਗਈ ਸੀ। ਤੋ ਇਸੇ ਕੰਪੇਨ ਦੇ ਤਹਿਤ ਇੰਚਾਰਜ CIA inspector Surinder Singh ਦੀ ਟੀਮ ਨੂੰ ਮਿਤੀ 14/8 ਨੂੰ ਇੱਕ ਅਹਿਮ ਸਫਲਤਾ ਮਿਲੀ, ਜਦੋਂ ਦੌਰਾਨੇ ਸ਼ੱਕੀ ਪੁਰਸ਼ SI Jaswinder Singh ਦੀ ਹਾਜ਼ਰੀ ਦੇ ਵਿੱਚ ਇੱਕ ਜਿਹੜਾ ਹੈਗਾ ਮਨਜੀਤ ਸਿੰਘ ਮਾਣੀ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਕਾਬੂ ਕੀਤਾ ਘੋਡੇ ਸਵਰਾਏ ਪਿੰਡ ਤੋਂ ਔਰ ਦੌਰਾਨੇ ਚੈਕਿੰਗ ਮਨਜੀਤ ਸਿੰਘ ਮਾਣੀ ਦੇ ਕੋਲੋਂ 1 ਕਿਲੋ 25 ਗ੍ਰਾਮ ਜਿਹੜੀ ਸੀਗੀ ਹੈਰੋਇਨ ਬਰਾਮਦ ਹੋਈ ਸੀਗੀ, ਜੋ ਇਹਦੇ ਸਬੰਧ ਦੇ ਵਿੱਚ FIR number 181 ਮਿਤੀ 14/8/24 ਨੂੰ ਜਿਹੜੀ ਹੈਗੀ ਆ ਇਹ ਦਰਜ ਰਜਿਸਟਰ ਹੋਈ ਸੀਗੀ ਥਾਣਾ ਸਦਰ ਜਲੰਧਰ ਦੇ ਵਿੱਚ। ਤੋ ਜਦੋਂ ਇਹਨੂੰ ਇੰਟਰੋਗੇਸ਼ਨ ਦੇ ਦੌਰਾਨ ਮਾਣੀ ਨੂੰ ਪੁੱਛਗਿੱਛ ਕੀਤੀ ਗਈ ਕਿ ਇਹਦਾ ਨੈਟਵਰਕ ਕੀ ਹੈਗਾ, ਤੋ ਇਹਦੇ ਬੈਕਵਰਡ ਨੂੰ ਜਿਹੜਾ ਹੈਗਾ, ਬੈਕਵਰਡ ਫਾਰਵਰਡਸ ਲਿੰਕਸ ਨੂੰ ਜਿਹੜਾ ਹੈਗਾ ਪੁਲਿਸ ਨੇ ਵਾਚਿਆ। ਤੋ ਬੈਕਵਰਡ ਲਿੰਕ ਦੇ ਵਿੱਚ ਇੱਕ ਜੁਗਰਾਜ ਸਿੰਘ ਜੋਗਾ, ਬੇਸਿਕਲੀ ਇਹ ਵੀ ਇੱਕ ਬਹੁਤ ਹਾਈ ਲੈਵਲ ਦਾ ਸਮਗਲਰ ਹੈ, ਜਿਹੜਾ ਕਿ ਦੌਲੇਵਾਲ ਪਿੰਡ ਮੋਗੇ ਦੇ ਵਿੱਚ ਪੈਂਦਾ ਹੈਗਾ, ਉਹਨੂੰ ਨਾਮਜ਼ਦ ਕੀਤਾ ਸੀ। ਤੋ ਇਹ ਜਿਹੜਾ ਹੈਗਾ ਜੁਗਰਾਜ ਸਿੰਘ, ਇਹਦੇ ਕੋਲੋਂ ਜਿਹੜਾ ਇਹਦਾ ਡਿਸਕਲੋਜ਼ਰ ਸਟੇਟਮੈਂਟ ਸੀਗਾ ਆਪਣੇ ਮਾਣੀ ਦਾ, ਉਹਦੇ ਅਕੋਰਡਿੰਗਲੀ ਜਗਰਾਜ ਸਿੰਘ ਜਿਹੜਾ ਹੈਗਾ 5 ਕਿਲੋ ਜਿਹੜੀ 5 ਕਿਲੋ 58 ਗ੍ਰਾਮ ਜਿਹੜੀ ਅਫੀਮ ਹੈ ਇਹਦੇ ਤੋਂ ਬਰਾਮਦ ਹੋਈ ਹੈ। ਤੋ ਜਿਹੜੇ ਇਹ ਇੰਟਰਸਟੇਟ ਜਿਹੜਾ ਇਹ ਡਰੱਗ ਰੈਕਟ ਚਲਾਉਂਦੇ ਸੀਗੇ, ਆਲਮੋਸਟ ਜਿਹੜਾ ਇਹ ਸਮਗਲਿੰਗ ਇਹ ਕਰਦੇ ਸੀਗੇ ਜਿਹੜੇ ਨਸ਼ੇ ਦੀ, ਇਹ MP, Rajasthan ਵਗੈਰਾ ਤੋਂ ਇਹ ਲੈ ਕੇ ਆਉਂਦੇ ਸੀਗੇ। ਤੋ ਫਿਲਹਾਲ ਇਸ ਰੈਕਟ ਨੂੰ ਬਸਟ ਕਰਨ ਦੇ ਵਿੱਚ ਜਿਹੜੀ ਜਲੰਧਰ ਪੁਲਿਸ ਹੈਗੀ ਹੈ, ਖਾਸ ਕਰਕੇ ਕਮਿਸ਼ਨਰੇਟ ਪੁਲਿਸ, ਇਹ ਦੋ ਜਿਹੜੇ ਹੈਗੇ ਅਸੀਂ ਮੋਟੇ ਸਮਗਲਰ ਮਨਜੀਤ ਮਾਣੀ ਔਰ ਜਗਰਾਜ ਸਿੰਘ ਜੋਗਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਤੋ ਫਿਲਹਾਲ ਜਿਹੜੇ ਹੈਗੇ ਆ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦਾ ਜਿਹੜੀ ਇੰਟਰੋਗੇਸ਼ਨ ਜਿਹੜੀ ਹੈਗੀ ਉਹ ਜਾਰੀ ਹੈ।
ਜਿਹੜਾ ਮਾਣੀ ਦਾ ਰਿਮਾਂਡ ਖਤਮ ਹੋ ਗਿਆ?
ਚੱਲ ਹੈਗਾ।
ਚੱਲ ਰਿਹਾ। ਤੇ ਕਿੰਨੇ ਦਿਨ ਦਾ ਰਿਮਾਂਡ ਟੋਟਲ ਤੁਸੀਂ?
3 ਦਿਨ ਦਾ ਹੈਗਾ।
ਜਿਹੜਾ ਮਾਣੀ ਆ, ਉਹ ਵੀ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈ ਔਰ ਈਵਨ ਕਿ ਜੋਗਾ ਵੀ।
ਦੋਨਾਂ ਦਾ 3-3 ਦਿਨ ਦਾ ਸਰ ਰਿਮਾਂਡ?
ਹਾਂਜੀ।
3-3 ਦਿਨ ਦਾ ਦੋਨਾਂ ਦਾ ਰਿਮਾਂਡ ਹੈ।
ਜਿਹੜੇ ਹੀਰੋਇਨ ਹੈ
ਕੀ ਸੀ, ਕਿੱਥੋਂ ਲੈਂਦੇ ਸੀ ਨਸ਼ਾ ਜਿਹੜਾ, ਕਿੱਥੋਂ ਰਿਕਵਰ ਕਰ ਕਿੱਥੇ ਜਾ ਕੇ ਟ੍ਰੇਡਿੰਗ ਕਰਦੇ
ਜਿਹੜਾ ਹੀਰੋਇਨ ਉਹ ਮਨਜੀਤ ਦੇ ਕੋਲ ਲੈ ਕੇ ਆਇਆ ਸੀਗਾ, ਜੋਗੇ ਕੋਲ?
ਇਹ ਜਿਹੜੀ ਮਨਜੀਤ ਦੇ ਕੋਲੋਂ ਰਿਕਵਰ ਹੋਈ ਹੈਗੀ ਹੈ ਔਰ ਜਿਹੜੀ ਜੋਗੇ ਦੇ ਕੋਲੋਂ ਰਿਕਵਰ ਹੈਗੀ ਹੈ, ਇਹ ਸਾਰਾ ਜਿਹੜਾ ਹੈਗਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਤੁਹਾਨੂੰ ਉਹਦੇ ਵਿੱਚ ਕਲੀਅਰ ਕਰ ਦਿਆਂਗੇ ਸਰ।
ਜੋਗੇ ਤੋਂ ਮਨਜੀਤ ਦਾ ਕੀ ਲਿੰਕ?
ਫਿਲਹਾਲ ਇਹ ਇਕੱਠੇ ਚੱਲਦੇ ਹੈਗੇ ਨੇ ਔਰ ਇੱਕ ਦੂਜੇ ਨੂੰ ਸਪਲਾਈ ਕਰਦੇ ਨੇ, ਲੇਕਿਨ ਡਿਟੇਲ ਇੰਟਰੋਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਦੱਸਦੇ ਹਾਂ।
ਸਰ, ਮਾਰਕੀਟ ਵੈਲਿਊ ਕੀ ਹੈ ਜਿਹੜੀ ਅਫੀਮ ਪੱਕੀ?
ਮਾਰਕੀਟ ਵੈਲਿਊ ਅਫੀਮ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸ ਰੇਟ ਦੇ ਵਿੱਚ ਹੈਗੀ ਹੈ ਹੈਰੋਇਨ ਔਰ ਅਫੀਮ। ਵੈਸੇ ਮਾਰਕੀਟ ਵੈਲਿਊ ਤਾਂ ਨਹੀਂ ਕਹਿ ਸਕਦੇ ਹੈਗੇ, ਸਮਾਜ ਦੇ ਵਿੱਚ ਜੋ ਰੇਟ ਚੱਲਦਾ ਹੈਗਾ ਉਹਦੀ ਕੋਈ ਕਾਸਟ ਨਹੀਂ ਆਪਾਂ ਲਾ ਸਕਦੇ ਹੈਗੇ ਕਿ ਇਹਦੀ ਮਾਰਕੀਟ ਵੈਲਿਊ ਕੀ ਹੈ।
ਇੰਟਰਨੈਸ਼ਨਲ ਜਿਹੜੀ?
ਨੈਸ਼ਨਲ ਮਾਰਕੀਟ ਵੈਲਿਊ ਕਰਦੇ।
ਨਹੀਂ, ਮਾਰਕੀਟ ਵੈਲਿਊ ਜਾਂ ਇੰਟਰਨੈਸ਼ਨਲ ਵੈਲਿਊ ਸਾਨੂੰ ਨਹੀਂ ਲਾਉਣੀ ਚਾਹੀਦੀ।
ਜਲੰਧਰ ਦੇ ਵਾਰਡ ਨੰਬਰ 60 ਦੇ ਅਧੀਨ ਆਉਂਦੇ ਇਲਾਕੇ ਟਾਂਡਾ ਰੋਡ ਤੇ ਸਥਿਤ ਵਿਕਾਸਪੁਰੀ ਡੰਪ ਤੇ ਜੰਮ ਕੇ ਹੰਗਾਮਾ ਹੋ ਗਿਆ ਤੇ ਤਲਵਾਰਾਂ ਚੱਲੀਆਂ ਨੇ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤਾਂ ਦੱਸ ਦਈਏ ਕਿ ਇਸ ਵਿਵਾਦ ਦਾ ਕਾਰਨ ਇੱਕ ਪ੍ਰਾਈਵੇਟ ਵਿਅਕਤੀ ਦੇ ਵੱਲੋਂ ਕੂੜਾ ਸੁੱਟਣਾ ਦੱਸਿਆ ਜਾ ਰਿਹਾ ਹੈ। ਸਰਕਾਰੀ ਮੁਲਾਜ਼ਮ ਦੇ ਨਾਲ ਇਸੇ ਨੂੰ ਲੈ ਕੇ ਉਸ ਦਾ ਵਿਵਾਦ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਨੇ ਤਲਵਾਰਾਂ ਕਬਜ਼ੇ ਦੇ ਵਿੱਚ ਲਈਆਂ ਨੇ ਤੇ ਦੋਵਾਂ ਧਿਰਾਂ ਦੇ ਬਿਆਨ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੋਸ਼ ਲਾਉਂਦਿਆਂ ਹੋਇਆ ਉਸ ਪ੍ਰਵਾਸੀ ਵਿਅਕਤੀ ਦਾ ਕਹਿਣਾ ਹੈ ਕਿ ਜਦੋਂ ਕੂੜਾ ਸੁੱਟਦਾ ਤਾਂ ਸਰਕਾਰੀ ਮੁਲਾਜ਼ਮ ਸੰਨੀ ਦੇ ਵੱਲੋਂ ਉਸ ਤੋਂ 1000 ਰੁਪਏ ਮੰਗੇ ਗਏ ਨੇ। ਜਦ ਉਸ ਦੇ ਵੱਲੋਂ ਮਨਾ ਕਰ ਦਿੱਤਾ ਗਿਆ ਤਾਂ ਸਾਥੀਆਂ ਨੂੰ ਬੁਲਾ ਕੇ ਤਲਵਾਰਾਂ ਦੇ ਨਾਲ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਜਦ ਲੋਕ ਇਕੱਠੇ ਹੁੰਦੇ ਨੇ ਤਾਂ ਉਸ ਵਿਅਕਤੀ ਦੀ ਜਾਨ ਬਚ ਗਈ ਹੈ। ਵਿਅਕਤੀ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਨੇ ਨਸ਼ਾ ਕੀਤਾ ਹੋਇਆ ਸੀ ਤੇ ਰੇਹੜੀ ਵਾਲਿਆਂ ਨੂੰ ਆਏ ਦਿਨ ਇਹਨਾਂ ਵੱਲੋਂ ਤੰਗ ਕੀਤਾ ਜਾਂਦਾ ਹੈ। ਉਧਰ ਦੂਜੇ ਪਾਸੇ ਸੰਨੀ ਦੇ ਵੱਲੋਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਗਿਆ। ਉਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਰੇਹੜੀ ਦਾ ਕੂੜਾ ਸੁੱਟ ਰਿਹਾ ਸੀ, ਜਦ ਉਸ ਨੂੰ ਰੋਕਿਆ ਗਿਆ ਤਾਂ ਇਸ ਦੇ ਵੱਲੋਂ ਹਮਲਾ ਕੀਤਾ ਗਿਆ। ਤਲਵਾਰ ਮਾਰਨ ਲੱਗੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਤਲਵਾਰ ਫੜੀ ਗਈ ਹੈ ਤੇ ਇਸ ਵਿਅਕਤੀ ਨੇ ਉਕਤ ਪ੍ਰਵਾਸੀ ਤੇ ਹੀ ਇਲਜ਼ਾਮ ਲਗਾ ਦਿੱਤੇ ਨੇ। ਜਦਕਿ ਇਸ ਮਾਮਲੇ ਦੇ ਵਿੱਚ ਹੁਣ ਦੋਵੇਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਿਆਨ ਦਰਜ ਕਰ ਲਏ ਗਏ ਨੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
कुछ नहीं हुआ, वो पैसे मांगने आया मेरे को, चिट्टा पी के 4 5 6 बंदे लेके मेरे को मारने लगा।
हाँ, अच्छा,
उन्हीं तलवार मारा, फिर उन्हीं का वो सर फाड़ गया, फिर मेरा नाम लगा रहा है।
क्या पैसे मांग रहा है वो? सरकारी मुलाजिम है?
हाँ, ये कूड़ा फेंकने का पैसे मांग रहा है।
अच्छा, कितने पैसे मांग रहा है?
वो 1000 रुपये महीना मांग रहा है।
अच्छा, वो क्या वो सरकारी मुलाजिम है?
हाँ, ये यही बंदा है।
अच्छा, उसने क्या हथियार भी लेके?
हाँ, हथियार लेके आया, सभी ने देखा इधर, हर हर पास से बंदा देखा है।
हाँ, अच्छा।
6-7 बंदा लेके आया था मेरे को मारने के लिए पाजी।
अच्छा, पैसे मांग रहा है?
हाँ जी, वो कूड़ा चीरता हूँ ना, इसीलिए पैसे मांग रहा है।
काहे के पैसे मांग रहा है? वो तो सरकारी का कूड़े के पैसे होते।
फिर भी लेता है, ये हमेशा ही लेता है, कम से कम 3-4 साल से लेता है पैसे।
कितने पैसे लेता है?
मेरे से 1000 लेता है, बाकी सब बंदे से लेता है 500, 600, 700।
अच्छा, आज क्या बात हुई है?
आज कुछ नहीं बात हुआ, वो पैसे मांगने आया, छिच्चे पैसे का कम हो गया, फिर मेरे से मांगने आया, मैं दिया ही नहीं उसको पैसे।
हम्म।
फिर मेरे को मारने आ गया तलवार लेके, 6-7 बंदे लेके।
अच्छा, कृपान लेके आया था?
हाँ जी,
पुलिस को बुलाया हुआ, इससे बात हुई है पुलिस?
वो उसी ने बुलाया था, मेरा तो कोई जान पहचान ही नहीं है।
अच्छा, यहाँ पर आप कूड़ा उठाते हो?
हाँ, सुबह आएगा, मेरा मोहल्ले वाले सब कह रहा है सुबह आएंगे।
ठीक, ਠੀਕ ਹੈ। ਕਮੈਂਟ, ਕੀ ਨਾਮ ਹੈ ਤੁਹਾਡਾ?
ਸੰਨੀ।
ਸੰਨੀ, ਕੀ ਗੱਲ ਹੋਈ ਹੈ?
ਇੱਥੇ ਨਾ ਗੱਡੀ ਆਈ ਸੀ ਪ੍ਰਾਈਵੇਟ, ਕੈਪੀਟਲ ਹਸਪੀਟਲ ਦੀ ਆਪਣੇ ਆਈ ਸੀ ਗੱਡੀ।
ਹਾਂ,
ਤਾਂ ਮੈਂ ਇਹਨੂੰ ਪੁੱਛਿਆ ਵੀ ਇਹਦੀ ਗੱਡੀ ਇਹ ਕਿਹੜੀ, ਕਿੱਥੋਂ ਆਈ, ਕਿੱਥੋਂ ਨਹੀਂ ਆਈ, ਕਾਹਤੋਂ ਸਟਾਈ ਜਾਂਦਾ ਗੱਡੀ? ਤਾਂ ਇਹ ਮੈਨੂੰ ਗਲਤ ਸ਼ਬਦ ਬੋਲਣ ਲੱਗ ਗਿਆ। ਇਹ ਗਲਤ ਸ਼ਬਦ ਬੋਲਣ ਲੱਗ ਗਿਆ, ਇਹਨੇ ਮੈਨੂੰ ਗਲਿਓਂ ਫੜ ਲਿਆ ਆਣ ਕੇ ਵੀ ਤੂੰ ਕੌਣ ਹੁੰਦਾ ਪੁੱਛਣ ਵਾਲਾ। ਮੈਂ ਕਿਹਾ
ਕੀ ਉਹ ਉਹਨਾਂ ਦਾ ਕਹਿਣਾ ਸਾਡੇ ਕੋਲ ਪੈਸੇ ਵੀ ਮੰਗ ਕੀਤੀ ਜਾਂਦੇ।
ਨਹੀਂ, ਪੈਸੇ ਪੂਸੇ ਇੱਥੇ ਕੁਛ ਕੋਈ ਲੋ।
ਜਿਹੜੇ ਕਿਰਪਾਨਾਂ ਲਈਆਂ ਗਈਆਂ ਤੁਹਾਡੇ ਹੱਥਾਂ ਦੇ ਵਿੱਚ ਵੀ ਫੜੇ ਜੀ।
ਉਹ ਇਹਨਾਂ ਕੋਲ ਨਿਕਲੀ ਆ। ਨਹੀਂ, ਉਹ ਮੈਂ ਕੋਈ ਆ ਦੇਖੋ। ਹਾਂਜੀ, ਕੋਈ ਹੈ ਕੋ।
ਤੁਹਾਡੀ ਇੱਥੇ ਡਿਊਟੀ ਹੈ?
ਮੇਰੀ ਇੱਥੇ ਉਹਨਾਂ ਨੇ ਡਿਊਟੀ ਲਾਈ ਵੀ ਇੱਥੇ ਦੇਖ ਲਈ 12 ਵਜੇ ਤੋਂ ਬਾਅਦ।
ਨਹੀਂ, ਕਿੰਨਾਂ ਨੇ ਡਿਊਟੀ ਲਗਾਈ ਹੈ ਤੁਹਾਡੀ ਇੱਥੇ?
ਇਲਾਕਾ ਮੇਰੇ ਕੋਲ, ਇਲਾਕਾ ਇੱਧਰਲਾ ਸਾਰਾ ਮੇਰੇ ਕੋਲ ਹੀ ਹੈ ਵੀ।
ਕਿੰਨੇ ਵਜੇ ਤੱਕ ਇਲਾਕਾ ਹੁੰਦਾ?
ਇਹ ਕਹਿੰਦੇ 12 ਵਜੇ ਤੋਂ ਬਾਅਦ, 12 ਕਹਿੰਦੇ 3 ਵਜੇ ਗੱਡੀ ਲਾਣੀ।
ਤੁਸੀਂ ਇਸ ਟਾਈਮ ਕੀ ਮੁੰਡੇ ਵੀ ਤੁਹਾਡੇ ਵੱਲੋਂ ਬੁਲਾਏ ਗਏ ਸੀ?
ਨਹੀਂ, ਮੈਨੂੰ ਮੁੰਡੇ ਨੇ ਲਾਏ ਗਏ। 3 ਵਜੇ ਤੱਕ ਜਿਹੜੀ ਡਿਊਟੀ ਸੀ ਨਾ, ਮੈਨੂੰ ਕਹਿੰਦੇ ਬਲਵੰਤ ਭਾਈ ਕਹਿੰਦੇ ਇੱਥੇ ਦੇਖ ਲਈ ਵੀ ਕੋਈ ਬਾਹਰਲੀ ਗੱਡੀ ਨਾ ਸਿੱਟੀ ਜਾਵੇ। ਤਾਂ ਇਹ ਪ੍ਰਾਈਵੇਟ ਗੱਡੀ ਆਈ ਸੀਗੀ, ਤਾਂ ਪ੍ਰਾਈਵੇਟ ਗੱਡੀ ਨੂੰ ਮੈਂ ਪੁੱਛਿਆ ਵਾ ਵੀ ਇਹ ਕਿਉਂ ਗੱਡੀ ਸਿੱਟੀ ਗਈ ਹੈ।
ਉਹਨਾਂ ਵੱਲੋਂ ਕਿਹਾ ਜਾਂਦਾ, ਆਰੋਪ ਲਗਾਏ ਜਾਂਦੇ ਨੇ 1000 ਰੁਪਏ ਦੀ ਮੰਗ ਕੀਤੀ।
ਭਾਜੀ, ਉਹ ਵੀ ਇਹ ਤੇ ਕਾਰਵਾਈ ਕਰ ਦੇਖ ਲੈਣ, ਜੇ ਵਿਕਰਾਂਤ ਭਾਈ ਕਹਿ ਦੇਣਗੇ ਕਿ ਕੋਈ ਲੈਂਦੇ ਆ ਤਾਂ ਪੱਕੀ ਕਹਿ ਦੇਣਗੇ।
ਆਇਓ, ਕੀ ਮਾਮਲਾ ਕੀ ਹੈ?
ਮਾਮਲਾ ਇਸ ਤਰ੍ਹਾਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿੱਥੇ ਕੰਮ ਕਰਦੇ ਆ ਤੇ ਇਹਨਾਂ ਦੇ ਨਾਲ ਇਹ ਕੋਈ ਬੰਦਾ ਸਰਕਾਰੀ ਮੁਲਾਜ਼ਮ ਹੈ ਇਹਨਾਂ ਦਾ, ਇਹਦੇ ਨਾਲ ਝਗੜਾ ਝੁਗੜਾ ਹੋਇਆ।
ਜੀ।
ਇਹ ਕਹਿੰਦੇ ਵੀ ਇਹਨੇ ਮਾਰਿਆ, ਇਹਦੇ ਨਾਲ ਇੱਕ ਪੰਜ ਚਾਰ ਬੰਦੇ ਹੋਰ ਆਏ ਆ, ਉਹਨਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ ਤੇ ਇਹਦੇ ਅਸੀਂ ਬਿਆਨ ਲਵਾਂਗੇ, ਲਿਖਾਂਗੇ, ਇਹਨਾਂ ਦੀ ਦਰਖਾਸਤ ਲਵਾਂਗੇ।
ਜੀ। ਜੀ। ਇਹਦਾ ਨਾਮ ਕੀ ਹੈਗਾ? ਕਿਹਦੇ ਵੱਲੋਂ ਮਾਰ ਕੁੱਟ ਕੀਤੀ ਗਈ ਹੈ?
ਮਾਰਕੁੱਟ ਇਹ ਲਿਖਾ ਸੈਣੀ ਲਿਖਾਂਦਾ ਜੀ, ਇਹ ਸੈਣੀ ਕੋਈ ਨਾਮ ਕਹਿੰਦੇ ਨੇ।
ਜੀ। ਕੋਈ ਹਥਿਆਰ ਹਥਿਊਰ ਵੀ ਯੂਜ਼ ਹੋਏ ਨੇ?
ਇਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਕੋਲ ਕੁਛ ਸੀਗਾ ਇੱਕ ਕਿਰਪਾਨ।
ਕਿ ਕਿਸ ਗੱਲ ਤੋਂ ਲੜਾਈ ਹੈ? ਕੋਈ ਪੈਸੇ ਦੇ ਲੈਣ ਦੇਣ ਤੋਂ ਲੜਾਈ ਹੈ?
ਪੈਸੇ ਤੇ ਲੈਣ ਦੇਣ ਤੋਂ ਲੜਾਈ ਇਹਨਾਂ ਦੀ ਕੋਈ ਆਪਣੀ ਪਹਿਲਾਂ ਦੀ ਹੈਗੀ ਆ।
ਜੀ। ਕੀ ਕਾਰਵਾਈ ਕੀਤੀ ਜਾ ਰਹੀ?
कल 250 रुपये दिया हूँ, आज
ਜੀ।
ਇਹਨੂੰ ਬੰਦੇ ਨੂੰ ਦਿੰਦੇ ਆ ਜੀ, ਇਹਨਾਂ ਕੋਲੋਂ ਦਰਖਾਸਤ ਲੈਂਦੇ ਆ, ਦਰਖਾਸਤ ਲੈ ਕੇ ਜਿਹੜਾ ਵੀ ਇਹਨਾਂ ਨੂੰ ਦੱਸਦੇ ਨੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ।
ਕੁਝ ਦਿਨਾਂ ਪਹਿਲਾਂ ਅੰਮ੍ਰਿਤਸਰ ਦੇ ਗੁਮਟਾਲਾ ਬਾਈਪਾਸ ਦੇ ਨਜ਼ਦੀਕ ਇੱਕ ਵਿਅਕਤੀ ਗਿਆਨ ਚੰਦ ਨੂੰ ਲੁੱਟਣ ਦੀ ਨੀਅਤ ਦੇ ਨਾਲ ਉਸ ਉੱਤੇ ਹਮਲਾ ਕਰਕੇ ਕੁਝ ਵਿਅਕਤੀਆਂ ਦੇ ਵੱਲੋਂ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਸੀ। ਇਸ ਕੇਸ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਕੁਝ ਲੋਕਾਂ ਤੇ ਮਾਮਲਾ ਦਰਜ ਕੀਤਾ, ਤਾਂ ਉੱਥੇ ਹੀ ਜ਼ਖਮੀ ਵਿਅਕਤੀ ਦੇ ਵੱਲੋਂ ਹੁਣ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਨੇ। ਉਸ ਦਾ ਕਹਿਣਾ ਹੈ ਕਿ ਉਸ ਉੱਪਰ ਲੁੱਟ ਦੀ ਨੀਅਤ ਦੇ ਨਾਲ ਨਹੀਂ ਬਲਕਿ ਕਤਲ ਦੀ ਨੀਅਤ ਦੇ ਨਾਲ ਇਹ ਹਮਲਾ ਹੋਇਆ। ਤੇ ਪ੍ਰੈਸ ਕਾਨਫਰੰਸ ਦੇ ਦੌਰਾਨ ਗਿਆਨਚੰਦ ਜਿਸ ਨੇ ਦੱਸਿਆ ਕਿ 7 ਅਗਸਤ ਨੂੰ ਗੁਮਟਾਲਾ ਪੁਲ ਦੇ ਨੇੜੇ ਜਸਪ੍ਰੀਤ ਸਿੰਘ ਤੇ ਉਸ ਦੇ ਸਾਥੀਆਂ ਨੇ ਉਸ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਉਸ ਦੇ ਗਲੇ ਦੇ ਵਿੱਚ ਪਈ ਸੋਨੇ ਦੀ ਚੈਨ ਤੇ ਨਗਦੀ ਵੀ ਲੁੱਟੀ ਹੈ। ਉਸਨੇ ਦੱਸਿਆ ਕਿ ਜੇਕਰ ਰਾਹਗੀਰ ਨਾ ਆਉਂਦੇ ਤਾਂ ਉਸ ਦੀ ਮੌਤ ਪੱਕੀ ਸੀ। ਗਿਆਨਚੰਦ ਨੇ ਇਹ ਵੀ ਦੱਸਿਆ ਕਿ ਉਸ ਤੇ ਹਮਲੇ ਪਿੱਛੇ ਵੱਡੀ ਸਾਜ਼ਿਸ਼ ਰਚੀ ਗਈ ਸੀ। ਉਸ ਦਾ ਇਹ ਕਹਿਣਾ ਹੈ ਕਿ ਉਹ ਮਜੀਠਾ ਰੋਡ ਤੇ ਸਥਿਤ ਇੱਕ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਤੇ ਉਸੇ ਫੈਕਟਰੀ ਦੇ ਵਿੱਚ ਸਿਕੰਦਰ ਨਾਮ ਦਾ ਵਿਅਕਤੀ ਪਿਛਲੇ 15-20 ਸਾਲਾਂ ਤੋਂ ਠੇਕੇ ਤੇ ਕੰਮ ਕਰ ਰਿਹਾ ਹੈ। ਫੈਕਟਰੀ ਮਾਲਕ ਨੇ ਸਿਕੰਦਰ ਨੂੰ ਠੇਕੇ ਤੋਂ ਹਟਾ ਕੇ ਠੇਕਾ ਗਿਆਨ ਚੰਦ ਨੂੰ ਦੇ ਦਿੱਤਾ ਸੀ ਤੇ ਉਸ ਨੂੰ ਸ਼ੱਕ ਹੈ ਕਿ ਇਹ ਹਮਲਾ ਉਸੇ ਪੁਰਾਣੇ ਠੇਕੇਦਾਰ ਨੇ ਕਰਵਾਇਆ। ਅੱਗੇ ਗੱਲ ਕਰਦੇ ਉਸ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ, ਪਰ ਉਹ ਚਾਹੁੰਦੇ ਨੇ ਕਿ ਇਸ ਮਾਮਲੇ ਦੇ ਵਿੱਚ ਇਰਾਦਾ ਏ ਕਤਲ ਦਾ ਕੇਸ ਦਰਜ ਹੋਵੇ। ਦੂਜੇ ਪਾਸੇ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਦੇ ਆਗੂ ਹਰੀਸ਼ ਸ਼ਰਮਾ ਨੇ ਵੀ ਮੰਗ ਕੀਤੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਜ਼ਖਮੀ ਗਿਆਨਚੰਦ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਤਾਂ ਉਸੇ ਦੇ ਆਧਾਰ ਤੇ ਇਰਾਦਾ ਏ ਕਤਲ ਦਾ ਮਾਮਲਾ ਦਰਜ ਹੋਵੇ ਤੇ ਇਸ ਦੇ ਨਾਲ ਹੀ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ 7 ਦਿਨਾਂ ਦੇ ਵਿੱਚ ਪੁਲਿਸ ਦੇ ਵੱਲੋਂ ਇਰਾਦਾ ਏ ਕਤਲ ਦਾ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਤਾਂ ਫਿਰ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਬੈਠ ਕੇ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੇ ਲਈ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਕੀ ਨਾਮ ਹੈ ਜੀ ਤੁਹਾਡਾ ਜੀ, ਕੀ ਗੱਲਬਾਤ?
ਮੇਰਾ ਨਾਮ ਗਿਆਨ ਚੰਦ ਹੈ, ਪਿਤਾ ਨੇਮ ਬਹਾਦਰ ਸਿੰਘ, ਮੈਂ 7 ਅਗਸਤ ਨੂੰ ਮੈਂ ਮਤਲਬ ਕੰਮ ਤੋਂ ਘਰ ਨੂੰ ਆ ਰਿਹਾ ਸੀ ਔਰ ਗੁਮਟਾਲੇ ਪੁਲ ਲਾਗੇ ਮੇਰਾ ਉੱਥੇ ਮਤਲਬ ਕਾਤਲਾਨਾ ਹਮਲਾ ਹੋਇਆ, ਜਿਹਦੇ ਕਰਕੇ ਮੈਨੂੰ ਮਤਲਬ ਬਹੁਤ ਗੁੱਝੀਆਂ ਸੱਟਾਂ ਲੱਗੀਆਂ ਔਰ ਮੈਨੂੰ ਪੂਰੀ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਉੱਤੇ ਹਮਲਾ ਕਿਉਂ ਕੀਤਾ ਗਿਆ। ਔਰ ਮੈਂ ਚਾਹੁੰਦਾ ਵਾਂ ਕਿਉਂਕਿ ਜਿੰਨੇ ਵੀ ਮਤਲਬ ਕਿ ਪਿੱਛੇ ਮਤਲਬ ਮੈਨੂੰ ਲੱਗਦਾ ਕਿ ਜਿਹੜਾ ਆਪਣਾ ਉੱਥੇ ਠੇਕੇਦਾਰ ਹੈਗਾ ਸਿਕੰਦਰ ਹੈਗਾ ਸੀ, ਜਿਹੜਾ ਪਹਿਲਾਂ ਕੰਮ ਕਰਦਾ ਸੀ, ਔਰ ਉਹਨਾਂ ਦਾ ਬੇਟਾ ਲਲਿਤ ਔਰ ਮਤਲਬ ਕਿ ਬੇਟਾ ਮਤਲਬ ਕਿ ਵਾਸ਼ੂ ਸਿਕੰਦਰ, ਇਹ ਤਿੰਨੋਂ ਉੱਥੇ ਹੈਗੇ ਸੀ, ਮੌਜੂਦ ਹੈਗੇ ਸੀ ਜਦੋਂ ਮੈਂ ਉਹ ਤੋਂ ਫੈਕਟਰੀ ਤੋਂ ਨਿਕਲਿਆ। ਅਤੇ ਮੈਨੂੰ ਸ਼ੱਕ ਹੈ ਕਿ ਇਹਨਾਂ ਨੇ ਹੀ ਕੰਮ ਕਰਾਇਆ।
ਇਹ ਕਿੰਨੇ ਵਜੇ ਦੀ ਵਾਰਦਾਤ ਹੈ?
ਇਹ 5, 5:15 ਵਜੇ ਦੇ ਬਾਹਰ ਤਾਂ ਮਤਲਬ ਕਰੀਬ 5:20 ਦੇ ਕਰੀਬ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਪੰਜ ਬੰਦੇ ਸੀ।
ਉਹਨਾਂ ਦੇ ਕੀ ਕੋਈ ਜਾਣਦੇ ਤੁਸੀਂ ਇਹਨਾਂ ਨੂੰ?
ਮੈਂ ਕੋਈ ਉਹਨਾਂ ਨੂੰ ਜਾਣਦਾ।
FIR 'ਚ ਨਾਂ ਲਿਖਿਆ?
ਹਾਂਜੀ, ਲੇਕਿਨ ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈ, ਲੇਕਿਨ ਮਤਲਬ ਫੋਟੋਆਂ ਤੋਂ ਪਤਾ ਲੱਗਦਾ ਕਿ ਮਤਲਬ ਕਿ ਵੀ ਹਾਂ ਵੀ ਇਹ ਇਹਨਾਂ ਨਾਲ ਮਤਲਬ ਮੇਨ ਹੈਗਾ ਜੱਸ, ਜਿਹਨੇ ਮੇਰੇ ਉੱਤੇ ਮਤਲਬ ਕਿ ਤੇਜ਼ ਆਪਣਾ ਹਥਿਆਰ ਨਾਲ ਮੇਰੇ ਉੱਤੇ ਮਤਲਬ ਹਮਲਾ ਕੀਤਾ। ਬਾਕੀਆਂ ਨੇ ਮਤਲਬ ਕਿ ਮਾਰ ਕੁੱਟ ਕੀਤੀ, ਮੈਨੂੰ ਨਹੀਂ ਪਤਾ ਲੱਗਾ ਵੀ ਮਤਲਬ ਮੇਰੇ ਨਾਲ ਕੀ ਹੋ ਰਿਹਾ।
ਕਿਹੜੇ ਹਥਿਆਰਾਂ ਨਾਲ ਹਮਲਾ ਹੋਇਆ? ਕਿਹੜੇ ਕਿਹੜੇ ਹਥਿਆਰ ਸੀ?
ਦਾਤਰ ਨਾਲ।
ਸਾਰੇ ਕੋਲ ਦਾਤਰ ਹੀ ਸੀ?
ਦਾਤਰ, ਇਹ ਇੱਕੋ ਦਾਤਰ ਹੀ, ਬਾਕੀ ਪਤਾ ਨਹੀਂ ਕੀ ਗਏ। ਮੈਂ ਤਾਂ ਬਸ ਇੰਝ ਹੀ ਹੋ ਗਿਆ, ਹੈਲਮਟ ਪਾਇਆ ਸੀ, ਬਸ ਮੇਰੇ ਉੱਤੇ ਵਾਰ ਕਰਦੇ ਗਏ ਨੇ।
ਤੁਹਾਨੂੰ ਕਿੱਦਾਂ ਮਤਲਬ ਕਿ ਤੁਹਾਡੀ ਜਾਨ ਬਚੀ?
ਬਸ ਇਹ ਮਤਲਬ ਮੈਂ ਕਹਿੰਦਾ ਵੀ ਉਹ ਰਾਹਗੀਰ ਸੀ, ਉਹਨਾਂ ਦੀ ਬਦੌਲਤ ਨਾਲ ਮੈਂ ਬਚ ਗਿਆ। ਉੱਥੋਂ ਆਏ ਮਤਲਬ ਕਿ ਜਿਨ੍ਹਾਂ ਨੇ ਸਾਰੇ ਇਕੱਠੇ ਹੋਏ ਔਰ ਉਹਨਾਂ ਨੇ ਮਤਲਬ ਕਿ ਹਮਲਾਵਰਾਂ ਨੂੰ ਮਤਲਬ ਕਿ ਥੋੜ੍ਹਾ ਦਬਕਾ ਮਾਰਿਆ, ਜਿਹਦੇ ਕਰਕੇ ਉਹ ਭੱਜ ਗਏ ਔਰ ਉਹਨਾਂ ਮੇਰੀ ਜਾਨ ਬਚਾ ਲਈ, ਤਾਂ ਮੈਨੂੰ ਜਾਨ ਤੋਂ ਉਹਨਾਂ ਨੇ ਮਾਰ ਹੀ ਸੁੱਟਣਾ ਸੀ।
ਹਮਲੇ ਦੇ ਦੌਰਾਨ ਉਹ ਸਿਕੰਦਰ ਮੌਜੂਦ ਸੀ ਉੱਥੇ?
ਉੱਥੇ ਹਮਲੇ ਦੌਰਾਨ ਨਹੀਂ ਹੈਗਾ ਸੀ ਕੋਈ।
ਕੰਪਲੇਂਟ 'ਚ ਉਹਦਾ ਨਾਂ ਦਿੱਤਾ ਤੁਸੀਂ? ਉਹਦਾ ਕੰਪਲੇਂਟ ਦੇ ਵਿੱਚ ਉਹਦਾ ਨਾਂ ਦਿੱਤਾ ਉਹਦਾ?
ਹਾਂਜੀ। ਨਹੀਂ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜਿਹੜੀ?
ਮੈਂ ਮਤਲਬ ਕਹਿੰਦਾ ਕਿ ਵੱਧ ਤੋਂ ਵੱਧ ਮਤਲਬ ਸਾਰਿਆਂ ਨੂੰ ਸਜ਼ਾ, ਮਤਲਬ ਕਿ ਜਿੰਨੇ ਜਾਣ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਮਤਲਬ ਕਿ ਜਿਹੜਾ ਜਿਹਨੇ ਸ਼ਖਸ ਨੇ ਕਰਵਾਇਆ ਹੈ ਔਰ ਉਹਨੂੰ ਵੀ ਮਤਲਬ ਕਿ ਗ੍ਰਿਫਤਾਰ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਕਾਨਫਰੰਸ ਕੀਤੀ ਜਾ ਰਹੀ ਹੈ, ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਾਰਵਾਈ ਦੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ Doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਸਾਡੀ ਇੱਕ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਸਾਡੇ ਮੈਂਬਰ ਨੇ ਸ਼੍ਰੀ ਗਿਆਨ ਚੰਦ ਜੀ, ਔਰ ਇਹ ਬਹੁਤ ਇਮਾਨਦਾਰ ਨੇ ਔਰ ਇੱਕ ਹਿਸਾਬ ਦੇ ਗਊ ਨੇ। ਇਹਨਾਂ ਦੇ ਕਤਲੇਆਮਾ ਇੱਕ ਹਮਲਾ ਹੋਇਆ ਜੀ ਗੁਮਟਾਲੇ ਪੁਲ ਉਤਰਦਿਆਂ ਹੀ, ਜਿਹਦੇ ਵਿੱਚ ਇਹਨਾਂ 'ਤੇ ਕਾਫੀ ਸੱਟਾਂ ਲਾਈਆਂ। ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਫੈਕਟਰੀ 'ਚ, ਜਿਹੜੀ ਮਜੀਠਾ ਬਾਈਪਾਸ 'ਤੇ ਫੈਕਟਰੀ 'ਚ, ਉਹਦੇ 'ਚ ਇੱਕ ਠੇਕੇਦਾਰ ਵੀ ਹੈ ਜੀ, ਇਹ ਉਹਦੇ 'ਚ ਪਹਿਲੇ ਠੇਕੇਦਾਰ ਸੀ, ਫਿਰ ਉਹ ਆਇਆ। ਇਹਨਾਂ ਨੂੰ ਉਸ ਠੇਕੇਦਾਰ ਤੇ ਔਰ ਉਹਦੇ ਦੋ ਲੜਕੇ ਨੇ, ਉਹਨਾਂ ਤੇ ਸ਼ੱਕ ਆ ਜੀ ਵੀ ਮੇਰੇ ਤੇ ਹਮਲਾ ਉਹਨਾਂ ਨੇ ਕਰਵਾਇਆ। ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਜਿਸ ਨੇ ਦਾਤਰ ਮਾਰੇ ਨੇ ਇਹਨਾਂ ਤੇ, ਉਹ ਫੈਕਟਰੀ 'ਚ ਕੰਮ ਵੀ ਕਰਦਾ ਰਿਹਾ ਜੀ, ਉਹ ਠੇਕੇਦਾਰ ਕੋਲ ਲੱਗਾ ਵੀ ਰਿਹਾ। ਅਸੀਂ ਪੁਲਿਸ ਕਮਿਸ਼ਨਰ ਕੋਲ ਜਿਹੜਾ ਇਹਨਾਂ ਤੇ ਹਮਲਾ ਹੋਇਆ ਕਤਲ ਦਾ, ਉਹ ਇਹ ਮੰਗ ਕਰਦੇ ਆ ਕਿ ਇਰਾਦਾ ਕਤਲ ਦਾ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਜੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਆਪਾਂ ਇੱਕ ਹਫ਼ਤੇ ਦਾ ਅਲਟੀਮੇਟ ਦਿੰਦੇ ਹਾਂ ਜੀ ਪ੍ਰਸ਼ਾਸਨ ਨੂੰ, ਨਹੀਂ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ। ਜਾਮ ਦੇ ਮਾਧਿਅਮ 'ਚ ਕੋਈ ਘਟਨਾ ਹੋਈ ਤੇ ਉਹਦਾ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਰੱਖੜੀ ਤੋਂ ਪਹਿਲਾਂ ਤਿੰਨ ਭੈਣਾਂ ਦਾ ਇਕਲੌਤਾ ਭਰਾ, ਜਿਸ ਦੀ ਕਿ ਨਸ਼ੇ ਨੇ ਜਾਨ ਲੈ ਲਈ ਹੈ। ਮਾਮਲਾ ਮੋਗਾ ਦਾ ਹੈ, ਜਿੱਥੇ ਗਿੱਲ ਰੋਡ ਸਾਦਾ ਵਾਲੀ ਬਸਤੀ ਵਿੱਚ ਬੀਤੇ ਦਿਨ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਦੀ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਜਾਂਚ ਕੀਤੀ ਗਈ ਤਾਂ ਮ੍ਰਿਤਕ ਦਾ ਪਰਿਵਾਰ ਸਿਵਲ ਹਸਪਤਾਲ ਪਹੁੰਚਿਆ, ਜਿਨ੍ਹਾਂ ਸ਼ਨਾਖਤ ਕੀਤੀ ਤੇ ਦੱਸਿਆ ਹੈ ਕਿ ਨੌਜਵਾਨ ਲੰਬੇ ਸਮੇਂ ਤੋਂ ਨਸ਼ੇ ਦਾ ਆਦੀ ਸੀ ਤੇ ਨਸ਼ੇ ਦੇ ਨਾਲ ਇਸ ਦੀ ਮੌਤ ਹੋਈ ਹੈ। ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਰੱਖੜੀ ਤੋਂ ਪਹਿਲਾਂ ਇਸ ਭਰਾ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੈ ਤੇ ਭੈਣਾਂ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੋ ਚੁੱਕਿਆ। ਜਾਣਕਾਰੀ ਦਿੰਦਿਆਂ ਹੋਇਆਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਨੌਜਵਾਨ ਹੈ ਨਸ਼ੇ ਦਾ ਆਦੀ ਸੀ, ਉਹ ਪਹਿਲਾਂ ਵੀ ਸਾਦਾ ਵਾਲੀ ਬਸਤੀ ਦੇ ਵਿੱਚੋਂ ਨਸ਼ਾ ਲੈ ਕੇ ਆਉਂਦਾ ਸੀ। ਦੇਰ ਰਾਤ ਨੂੰ ਉਹਨਾਂ ਨੂੰ ਪਤਾ ਲੱਗਿਆ ਕਿ ਉਸ ਦੀ ਮੌਤ ਹੋਈ ਹੈ। ਮ੍ਰਿਤਕ ਦੇ ਛੋਟੇ-ਛੋਟੇ ਚਾਰ ਬੱਚੇ ਵੀ ਨੇ ਤੇ ਉਸ ਦੀ ਪਤਨੀ ਹੁਣ ਇਨਸਾਫ ਦੀ ਮੰਗ ਕਰ ਰਹੀ ਹੈ। ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈ ਸੜਕ ਦੇ ਕਿਨਾਰੇ ਡਿੱਗਿਆ ਪਿਆ। ਉਹਨਾਂ ਮੌਕੇ ਤੇ ਜਾ ਕੇ ਵੇਖਿਆ ਤੇ ਇਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਉਹਨਾਂ ਇੱਥੇ ਪਰਿਵਾਰ ਦੇ ਬਿਆਨਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ?
ਸੰਤੋਸ਼।
ਸੰਤੋਸ਼, ਮਰਨ ਵਾਲਾ ਕੌਣ ਹੈ?
ਮੇਰਾ ਘਰ ਵਾਲਾ ਸੀ।
ਕਿਵੇਂ ਮੌਤ ਹੋਈ ਉਹਦੀ, ਕੀ ਪਤਾ ਲੱਗਾ?
ਕਹਿੰਦੇ ਸਾਧ ਵਾਲੀ ਬਸਤੀ ਦੇ ਵਿੱਚ ਉੱਥੇ ਟੀਕਾ ਲੱਗਿਆ ਹੋਇਆ ਸੀ, ਉੱਥੇ ਚੱਕ ਕੇ ਲੈ ਕੇ ਗਏ। ਸਾਧ ਵਾਲੀ ਬਸਤੀ ਦੇ ਵਿੱਚ ਜਿੰਨੇ ਵੀ ਹੈ ਨਾ, ਉੱਥੇ ਉਹਨਾਂ ਨੂੰ ਪਕੜ ਹੋਣੀ ਚਾਹੀਦੀ ਆ। ਜਿਵੇਂ ਮੇਰੇ ਬੱਚੇ ਅਨਾਥ ਹੋਏ, ਕਿਸੇ ਹੋਰ ਦੇ ਤਾਂ ਨਾ ਹੋਣ।
ਕਿਸ ਚੀਜ਼ ਦਾ ਟੀਕਾ ਲਗਾਇਆ ਸੀ?
ਕਹਿੰਦੇ ਚਿੱਟੇ ਦਾ ਟੀਕਾ ਲੱਗਿਆ ਸੀ। ਬਾਕੀ ਵੇਚਦੇ ਵੀ ਆ ਉੱਥੇ, ਅੱਗੇ ਲੈ ਕੇ ਵੀ ਆਏ ਸੀ ਇੱਕ ਵਾਰੀ ਉਹ। ਉਹਨਾਂ ਦਾ ਘਰ ਦਾ ਵੀ ਮੈਨੂੰ ਪਤਾ ਵਾ।
ਨਸ਼ਾ ਕੀ ਕਰਦਾ ਹੈ ਤੁਹਾਡੇ?
ਉਹ ਤਾਂ ਪ੍ਰੇਗੇ ਖਾਂਦਾ ਸੀ।
ਚਿੱਟਾ ਲਾਉਂਦਾ ਸੀਗਾ?
ਨਹੀਂ, ਥੋੜੇ ਦਿਨ ਹੀ ਹੋਏ ਆ ਹਲੇ। ਹੁਣ ਤਾਂ ਸੈਂਟਰ 'ਚ ਲੈ ਕੇ ਆਏ ਸੀ, ਕੱਲ 10 ਦਿਨ ਹੋਏ ਆ ਉਹਨੂੰ।
ਤੁਹਾਨੂੰ ਕਦੋਂ ਪਤਾ ਲੱਗਾ ਘਰੋਂ ਜਦੋਂ?
ਸ਼ਾਮ ਨੂੰ ਲੱਭ ਲੁੱਭ ਕੇ ਜਦੋਂ ਥੱਕ ਗਏ, ਕਿਸੇ ਨੇ ਕਿਹਾ ਕਿ ਵੀ ਉੱਥੋਂ ਲਾਸ਼ ਲੈ ਕੇ ਆਏ ਗਏ। ਫਿਰ ਮੇਰੀ ਵੱਡੀ ਮਾਸੀ ਸੱਸ ਕਹਿੰਦੀ ਆਪਾਂ ਦੇਖ ਕੇ ਆਈਏ। ਜਦੋਂ ਉੱਥੇ ਆ ਕੇ ਦੇਖਿਆ ਤਾਂ ਇਹਨਾਂ ਦਾ ਡੈਡੀ ਸੀਗਾ।
ਕਿੰਨੀ ਉਮਰ ਕਿੰਨੀ ਸੀ?
ਉਮਰ ਦਾ ਤਾਂ ਨਹੀਂ ਮੈਨੂੰ ਪਤਾ।
ਬੱਚੇ ਕਿਤਨੇ ਆਪ?
4।
ਉਹ ਅਨਨੋਨ ਮਿਲੀ ਸੀ। ਉਹ ਅੱਜ ਜਿਹੜੇ ਮਤਲਬ ਉਹਨਾਂ ਦੇ ਵਾਲੀ ਵਾਰਸ ਆ ਗਏ ਸੀ। ਉਹਨਾਂ ਦੀ ਪਤਨੀ ਜਿਹਨੇ ਦੱਸਿਆ ਵੀ ਇਹ ਮੇਰਾ ਘਰ ਵਾਲਾ ਕੀਮਤੀ ਲਾਲ ਹੈ, ਪੁੱਤਰ ਬੋਬੀ ਸਿੰਘ, ਵਾਸੀ ਟੈਲੀਫੋਨ ਐਕਸਚੇਂਜ ਗਲੀ, ਮੋਗੇ ਦਾ ਰਹਿਣ ਵਾਲਾ।
ਤੇ ਕਿਵੇਂ ਮੌਤ ਕਿਵੇਂ ਹੋਈ, ਕੀ ਪਤਾ ਲੱਗਿਆ ਜੀ?
ਇਹ ਡਾਕਟਰ ਸਾਹਿਬ ਦੱਸਣਗੇ। 194 ਦੀ ਕਾਰਵਾਈ, 194 BNSS ਦੀ ਕਾਰਵਾਈ ਅਮਲ 'ਚ ਲਿਆਂਦੀ ਗਈ। ਜਿਹੜੀ ਡਾਕਟਰੀ ਰਿਪੋਰਟ ਆਉਣ ਤੇ ਪਤਾ ਲੱਗੇਗਾ।
ਅੰਮ੍ਰਿਤਸਰ ਦਿਹਾਤੀ ਦੇ ਅਧੀਨ ਪੈਂਦੇ ਕਸਬਾ ਬਿਆਸ ਵਿਖੇ ਬਿਆਸ ਦੇ ਲੋਕਾਂ ਦੇ ਵੱਲੋਂ ਬਾਜ਼ਾਰ ਦੇ ਵਿੱਚ ਟੈਂਟ ਲਗਾ ਕੇ ਤੇ ਹੱਥਾਂ ਦੇ ਵਿੱਚ ਬੈਨਰ ਫੜ ਕੇ ਪੱਛਮੀ ਬੰਗਾਲ ਦੀ ਸਰਕਾਰ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਦਰਅਸਲ ਪੱਛਮ ਬੰਗਾਲ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜੋ ਕੁਝ ਵੀ ਘਿਨਾਉਣਾ ਕਾਰਾ ਕੀਤਾ ਜਾਂਦਾ, ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਇਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੱਥੇ ਗੱਲਬਾਤ ਕਰਦਿਆਂ ਹੋਇਆ ਬਲਜੀਤ ਸਿੰਘ, ਕੁਲਬੀਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਦੇਸ਼ ਦੁਨੀਆ ਦੇ ਵਿੱਚ ਡਾਕਟਰਾਂ ਨੂੰ ਬੜਾ ਹੀ ਉੱਚਾ ਤੇ ਸਤਿਕਾਰਯੋਗ ਅਹੁਦਾ ਪ੍ਰਾਪਤ ਹੈ ਤੇ ਇਸੇ ਦੌਰਾਨ ਜੇਕਰ ਗੱਲ ਕਿਸੇ ਮਹਿਲਾ ਡਾਕਟਰ ਦੀ ਹੋਵੇ ਤਾਂ ਭਾਰਤੀ ਨਾਰੀਆਂ ਦਾ ਸਨਮਾਨ ਹੋਣਾ ਚਾਹੀਦਾ ਤੇ ਭਾਰਤ ਤਾਂ ਨਾਰੀਆਂ ਦਾ ਸਨਮਾਨ ਕਰਨ ਵਾਲਾ ਦੇਸ਼ ਹੈ, ਜਿੱਥੇ ਇੱਕ ਮਹਿਲਾ ਡਾਕਟਰ ਦੇ ਨਾਲ ਕਲਕੱਤਾ ਦੇ ਵਿੱਚ ਜੋ ਕੁਝ ਵੀ ਉਹ ਸ਼ਰਮਨਾਕ ਘਟਨਾ ਹੋਈ ਹੈ, ਉਸਨੇ ਦੇਸ਼ ਦਾ ਸਿਰ ਨੀਵਾਂ ਕਰ ਦਿੱਤਾ। ਉਹਨਾਂ ਪੱਛਮੀ ਬੰਗਾਲ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਸਮਾਜ ਦੇ ਅਜਿਹੇ ਦੁਸ਼ਮਣਾਂ ਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮਰਹੂਮ ਮਹਿਲਾ ਡਾਕਟਰ ਨੂੰ ਇਨਸਾਫ ਦੀ ਉਹਨਾਂ ਮੰਗ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਹਨਾਂ ਮਾਨਯੋਗ ਸੁਪਰੀਮ ਕੋਰਟ ਦੇ ਕੋਲੋਂ ਵੀ ਮੰਗ ਕੀਤੀ ਹੈ ਕਿ ਅਜਿਹੇ ਕੇਸ ਦੇ ਵਿੱਚ ਫਾਸਟ ਟਰੈਕ ਅਦਾਲਤ ਦੇ ਰਾਹੀਂ ਜਲਦ ਤੋਂ ਜਲਦ ਫੈਸਲਾ ਲਿਆ ਕੇ ਦੋਸ਼ੀਆਂ ਨੂੰ ਫਾਂਸੀ ਦੇਣੀ ਚਾਹੀਦੀ ਹੈ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਅਜਿਹਾ ਸ਼ਰਮਨਾਕ ਕਾਰਾ ਨਾ ਕਰ ਸਕੇ।
ਅੱਜ ਇੱਥੇ ਭੁੱਖ ਹੜਤਾਲ ਤੇ ਬੈਠੇ ਹਾਂ, ਜੋ ਕਰੀਬ 12 ਵਜੇ ਤੋਂ ਲੈ ਕੇ 7 ਵਜੇ ਤੱਕ ਕੀਤੀ ਜਾਵੇਗੀ। ਉਸ ਤੋਂ ਬਾਅਦ ਹੋਰ ਸੰਖਿਆ ਦੇ ਵਿੱਚ ਨੌਜਵਾਨ ਸਾਥੀ ਸਾਡੇ ਨਾਲ ਆ ਰਹੇ ਨੇ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਵਾ ਕੈਂਡਲ ਮਾਰਚ ਕੱਢਾਂਗੇ ਬਿਆਸ ਮਾਰਕੀਟ ਵਿੱਚ। ਇਸ ਦਾ ਵਿਸ਼ੇ ਆ ਕਿ ਕਲਕੱਤਾ ਵਿੱਚ ਬੀਤੇ ਦਿਨੀ ਡਾਕਟਰ ਨਾਲ ਹੋਏ ਬਲਾਤਕਾਰ ਦੇ ਵਿਰੋਧ ਦੇ ਵਿੱਚ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਖਿਲਾਫ ਬਣਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਮਮਤਾ ਬੈਨਰਜੀ ਸਰਕਾਰ ਨੂੰ ਵੀ ਸਾਡੀ ਮੰਗ ਹੈ ਕਿ ਦੋਸ਼ੀਆਂ ਨੂੰ ਫੜ ਕੇ ਜਲਦ ਤੋਂ ਜਲਦ ਸਲਾਖਾਂ ਪਿੱਛੇ ਸੁੱਟਿਆ ਜਾਵੇ। ਇਹ ਕਿਸੇ ਵੀ ਪਾਰਟੀ ਵੱਲੋਂ ਇਹ ਪ੍ਰੋਗਰਾਮ ਨਹੀਂ ਹੈਗਾ, ਇਹ ਸਮੂਹ ਸਮਾਜ ਵੱਲੋਂ, ਸਮੂਹ ਲੋਕਾਂ ਵੱਲੋਂ ਤੇ ਲੋਕਾਂ ਦੀ ਆਵਾਜ਼ ਤੇ ਨੌਜਵਾਨਾਂ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਇਹ ਇਕੱਠਾ ਜਿਹੜਾ ਰੋਸ ਪ੍ਰਦਰਸ਼ਨ ਆ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਤੇ ਮੈਂ ਮਮਤਾ ਬੈਨਰਜੀ ਨੂੰ, ਲੋਕ ਜਿੱਥੇ ਵਿਰੋਧ ਕਰ ਰਹੇ ਨੇ, ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਲੇਡੀਜ਼ ਹੋਣ ਦੇ ਨਾਤੇ ਇੱਕ ਸਾਡੀ ਭੈਣ ਨੂੰ ਜਿਹੜਾ ਵਾ ਉਹ ਇਨਸਾਫ ਦੇਵੇ ਤੇ ਜਿਹੜੇ ਵੀ ਉਹਨਾਂ ਦੇ ਬਣਦੇ ਦੋਸ਼ੀ ਆ, ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਫੜ ਕੇ ਜਲਦ ਤੋਂ ਜਲਦ ਜਿਹੜਾ ਜੇਲ੍ਹਾਂ ਦੇ ਸਲਾਖਾਂ ਵਿੱਚ ਸੁੱਟਣ।
ਉਹ ਕਿੱਧਰ ਗਏ ਹੁਣ ਬਾਜਵੇ ਹੋਰੀ? ਕਿੱਧਰ ਗਏ ਹੁਣ ਉਹ ਜਾਖੜ ਹੋਰੀ? ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਉਹ ਜ਼ਮਾਨਾ ਰਿਹਾ ਨਹੀਂ। ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ। ਨੋ, ਉਹ ਜ਼ਮਾਨਾ ਨਹੀਂ ਹੈਗਾ।
ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ। ਤਾਂ ਲੋਕ ਅੱਜ ਕੱਲ੍ਹ ਵਧੀਆ ਗੱਲ ਹੈ, ਮੈਂ ਤਾਂ ਕਹਿਣਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ, ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਤਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਨਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾਕਾਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐਂ ਕਿਉਂ। ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆ ਜਾਓ ਤੁਹਾਡੀਆਂ ਕੁਰਸੀਆਂ ਲਾਉਂਦੇ ਆ, ਆਜੋ ਬਹਿ ਕੇ ਗੱਲ ਕਰਦੇ ਆ। ਇੱਕ ਨਹੀਂ ਆਇਆ। ਆਇਆ ਸੀ ਕੋਈ? ਇੱਕ ਵੀ ਨਹੀਂ ਆਇਆ ਜੀ। ਬਸ ਗੱਲਾਂ ਕਰਨ ਨੂੰ ਨੇ। ਆ ਕੱਲ੍ਹ ਮੈਂ ਕਰੋੜ ਕਰੋੜ ਰੁਪਈਆ ਦਿੱਤਾ ਪਲੇਅਰਾਂ ਨੂੰ, ਆ ਪਰਸੋਂ ਨੌਕਰੀਆਂ ਦਿੱਤੀਆਂ 416, ਉਦੋਂ ਪਹਿਲਾਂ ਪੁਲਿਸ ਦੇ ਵਿੱਚ ਨੌਕਰੀਆਂ ਦਿੱਤੀਆਂ। ਕੋਈ ਇੱਕ ਬੋਲਿਆ ਵੀ ਬਹੁਤ ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ? ਨਾ। ਕਿਸੇ ਵਿਰੋਧੀ ਪਾਰਟੀ ਵਾਲੇ ਨੇ ਕਿਹਾ ਜੀ ਸਾਡੇ ਜਿਹੜੇ ਪਲੇਅਰ ਗਏ ਸੀ ਓਲੰਪਿਕ 'ਚ, ਕਰੋੜ ਕਰੋੜ ਰੁਪਈਆ ਉਹਨਾਂ ਨੂੰ ਦੇਤਾ ਤੇ 15-15 ਲੱਖ ਉਹਨਾਂ ਨੂੰ ਵੀ ਦੇਤਾ ਜਿਹੜੇ ਗਏ ਸੀ, ਮੈਡਲ ਭਾਵੇਂ ਨਹੀਂ ਆਇਆ ਪਰ ਗਏ ਸੀ। ਕੋਈ ਬੋਲਿਆ? ਜ਼ਬਾਨ ਸੜ ਜੇ ਇਹਨਾਂ ਦੀ ਕਿ ਜੇ ਮੂੰਹੋਂ ਕੋਈ ਅੱਖਰ ਨਿਕਲ ਜੇ ਨਾ ਜੀ, ਤਾਰੀਫ ਨਹੀਂ ਕਰਨੀ, ਬਸ ਉਹੀ ਭਗਵੰਤ ਮਾਨ ਤੇ ਤਵਾ ਲਾਉਣਾ, ਇਹ ਐਂ ਕਿਉਂ ਬਣ ਗਿਆ, ਇਹ ਐਂ ਕਿਉਂ ਹੋ ਗਿਆ, ਇਹ ਗੱਡੀ ਦੀ ਮੂਹਰਲੀ ਸੀਟ ਤੇ ਕਿਉਂ ਬਹਿੰਦਾ ਹੈ, ਇਹ ਗੱਡੀ ਦੀ ਪਿਛਲੀ ਸੀਟ ਤੇ ਕਿਉਂ ਨਹੀਂ ਬਹਿੰਦਾ, ਇਹ ਐਂ ਵਿੱਚ ਗੱਡੀ ਅੱਧ ਚੋਂ ਕਿਉਂ ਰੋਕ ਲੈਂਦਾ, ਐਂ ਥੋੜ੍ਹੀ ਹੁੰਦਾ ਹੁੰਦਾ। ਇਹ ਵਿਧਾਨ ਸਭਾ 'ਚ ਹਰੇਕ ਸਵਾਲ ਦਾ ਜਵਾਬ ਆਪ ਕਿਉਂ ਦਿੰਦਾ, ਐਂ ਥੋੜ੍ਹੀ ਹੁੰਦਾ ਹੁੰਦਾ। ਲੈ ਦੱਸ, ਆ ਗੱਲਾਂ ਨਹੀਂ, ਆ ਕੋਈ ਗੱਲਾਂ ਨੇ ਕਰਨ ਵਾਲੀਆਂ? ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕਰੋ। ਆ ਨਹਿਰਾਂ, ਆ ਨਦੀਆਂ ਤੁਹਾਡੇ ਕੋਲੇ ਪਹੁੰਚ ਗਈਆਂ, ਉਹ ਕੱਸੀਆਂ ਦਾ ਪਾਣੀ 40-40 ਸਾਲ ਬਾਅਦ ਪਹੁੰਚਿਆ। ਇਹ ਤੋਂ ਪਹਿਲਾਂ ਕਦੇ ਇਹਨਾਂ ਨੇ ਗੱਲ ਕੀਤੀ ਸੀ ਪਾਣੀ ਦੀ? ਕਦੇ ਦਰਖਤਾਂ ਦੀ ਗੱਲ ਕੀਤੀ ਸੀ ਇਹਨਾਂ ਨੇ? ਨਾ। ਆਪਦੇ ਪੁੱਤ, ਆਪਣੇ ਭਤੀਜੇ, ਆਪਦੇ ਹੀ ਸਾਲੇ, ਆਪਦੇ ਹੀ ਜੀਜੇ, ਬਸ। ਸੋ ਵੀਰੋ, ਥੋੜ੍ਹਾ ਜਿਹਾ ਔਖਾ ਹੈਗਾ ਕੰਮ ਇਹ, ਹੌਲੀ ਹੌਲੀ ਲੋਕਾਂ ਦੇ ਮਨ 'ਚ ਆਊਗੀ ਗੱਲ ਇਹ ਕਿ ਹਾਂ ਯਾਰ ਆਪਾਂ ਤਾਂ ਊਂ ਹੀ ਰਹਿ ਗਏ ਯਾਰ ਪਿੱਛੇ, ਤੇ ਹੁਣ ਪਾਣੀ ਪਹੁੰਚ ਗਿਆ, ਕੱਸੀਆਂ ਦਾ ਪਾਣੀ ਰੋਜ਼ ਪਹੁੰਚ ਰਿਹਾ ਹੈ। ਜਿੰਨੇ ਦਿਨ ਆਪਾਂ ਨੂੰ ਹੋ ਗਏ 1800, ਇੱਕ ਕਿਸੇ ਨੇ ਮੈਨੂੰ ਡਾਟਾ ਭੇਜਿਆ, 1880 ਦਿਨ ਦੇ ਨੇੜੇ ਤੇੜੇ ਆਪਣੀ ਸਰਕਾਰ ਬਣੀ ਨੂੰ ਹੋ ਗਏ, 44,666 ਨੌਕਰੀਆਂ ਦਿੱਤੀਆਂ। ਇਸ ਹਿਸਾਬ ਨਾਲ ਇੱਕ ਦਿਨ 'ਚ 51 ਨੌਕਰੀਆਂ ਬਣਦੀਆਂ ਨੇ। ਹਰ ਰੋਜ਼ 51 ਸਰਕਾਰੀ ਨੌਕਰੀਆਂ ਆਪਣੀ ਸਰਕਾਰ ਦੇ ਰਹੀ ਹੈ।
ਤੁਹਾਡੇ ਵੀ ਰਿਸ਼ਤੇਦਾਰ ਹੋਣਗੇ, ਕੋਈ ਹੱਥ ਖੜਾ ਕਰ ਦਿਓ, ਕਿਸੇ ਨਾ ਕਿਸੇ ਨੂੰ ਨੌਕਰੀ ਮਿਲੀ ਹੋਊਗੀ, ਕੋਈ ਹੱਥ ਖੜਾ ਕਰ ਦਿਓ, ਕੋਈ ਰਿਸ਼ਤੇਦਾਰ ਨੂੰ, ਦੋਸਤ ਮਿੱਤਰ ਨੂੰ। ਉਹ ਪਿੱਛੇ ਹੱਥ ਖੜੇ ਹੋਏ। ਕੋਈ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦੀ ਸਿਫਾਰਿਸ਼ ਤਾਂ ਨਹੀਂ ਚੱਲੀ ਨਾ। ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲ ਗਈਆਂ, ਤਿੰਨ ਤਿੰਨ ਵੀ ਮਿਲ ਗਈਆਂ। ਬੱਚੇ ਬਾਹਰਲੇ ਮੁਲਕਾਂ 'ਚੋਂ ਵਾਪਸ ਆ ਰਹੇ ਨੇ। ਜਦੋਂ ਮੈਂ ਗੱਲ ਕਹੀ ਸੀ ਉਦੋਂ ਇਹ ਮਜੀਠੀਏ ਹੋਰੀ ਆ ਜਿਹੜੇ ਦੂਜੇ ਮਜ਼ਾਕ ਉਡਾਉਂਦੇ ਸੀ, ਲੈ ਕੈਨੇਡਾ ਤੋਂ ਕਿਵੇਂ ਆ ਜਾਣਗੇ ਲੋਕ ਵਾਪਸ। ਹੁਣ ਆਉਂਦੇ ਨਹੀਂ, ਆਉਣ ਲੱਗੇ, ਆ ਕੇ ਇੱਥੇ ਨੌਕਰੀਆਂ ਲੈਣ ਵਾਸਤੇ ਕੰਪੀਟੀਸ਼ਨ ਐਗਜ਼ਾਮਾਂ ਦੇ ਵਿੱਚ ਬੈਠਣ ਲੱਗੇ, ਆ ਕੇ ਇੱਥੇ ਬਿਜ਼ਨਸ ਕਰਨ ਬਾਰੇ ਗੱਲ ਕਰਨ ਲੱਗੇ। ਮੇਰੇ ਕੋਲ ਰੋਜ਼ ਫੋਨ ਆਉਂਦੇ ਆ, ਅਸੀਂ ਆ ਗਏ ਜੀ ਵਾਪਸ। ਮੈਂ ਕਿਹਾ ਆ ਜਾਓ, ਆਪਾਂ ਆਪਣੀ ਧਰਤੀ ਠੀਕ ਕਰੀਏ, ਆਪਣੀ ਗੁਰੂਆਂ ਦੀ ਧਰਤੀ, ਆਪਣੀ ਸ਼ਹੀਦਾਂ ਦੀ ਧਰਤੀ, ਜ਼ਰਖੇਜ਼ ਧਰਤੀ, ਉਹ ਧਰਤੀ ਜਿੱਥੇ ਸ਼ਾਇਰ, ਗੁਰੂ, ਇਹ ਜਿਹੜੀਆਂ NGOs ਅੱਜ ਵੀ ਸੇਵਾਦਾਰ, ਅੱਜ ਵੀ NGO ਦਾ ਭਾਅ ਬਹੁਤ ਵੱਡਾ। ਬਾਬਾ ਸੇਵਾ ਸਿੰਘ ਜੀ ਆਪਣੀ ਸੇਵਾ ਕਰ ਰਹੇ ਆ, ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਆਪਣੀ ਸੇਵਾ ਕਰ ਰਹੇ। ਉਹ ਕਿਹੜਾ ਕੋਈ ਨੌਕਰੀ ਮੰਗਦੇ ਜਾਂ ਸਰਕਾਰ 'ਚ ਕੋਈ ਅਹੁਦੇਦਾਰੀ ਮੰਗਦੇ ਆ? ਸੇਵਾ ਕਰਨ ਵਾਸਤੇ ਕੋਈ ਚੇਅਰਮੈਨ ਹੀ ਥੋੜੀ ਚਾਹੀਦੀ ਹੁੰਦੀ ਹੈ, ਸੇਵਾ ਕਰਨ ਵਾਸਤੇ ਇੱਛਾ ਸ਼ਕਤੀ ਚਾਹੀਦੀ ਹੁੰਦੀ ਹੈ। ਸੋ ਕਰੋ, ਸਰਕਾਰ ਐਪਰੀਸ਼ੀਏਟ ਕਰੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਸੋ ਬਿਜਲੀ ਹੋ ਗਈ, ਕਲੀਨਿਕ ਹੋ ਗਏ, ਸਕੂਲ ਹੋ ਗਏ, ਸੜਕ ਸੁਰੱਖਿਆ ਫੋਰਸ ਹੋ ਗਈ, ਨੌਕਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ।